ਮਿੱਤਰੋ, ਘਰੇ ਕਹਿ ਦਿਓ ਟੈਲੀਫੋਨ ਕਰਕੇ, ਰੱਖਿਓ ਕੋਲੀ ਵਿੱਚ ਤਿਲ ਪਾ ਕੇ, ਜਮੇ ਨਵਿਆਂ ਵਰਗੇ ਟਰੈਕਟਰ ਲੈ ਜਾਓ ਫੁਲਕਾਰੀ ਪਾ ਕੇ।
ਲਓ ਵੀ ਬਾਬੇ, ਉਹ ਆਪਾਂ ਬਰਾੜ ਸਾਹਿਬ ਦੇ ਘਰੇ ਆਏ ਆ, ਸਵਰਨ ਸਿੰਘ ਬਰਾੜ ਦਾ ਨਾਮ ਆ ਤੇ ਬਾਈ ਕੋਲੇ ਚਾਰ ਟਰੈਕਟਰ ਖੜਿਆ, ਕਹਿੰਦੇ ਘਰੇ ਹੀ ਮੰਡੀ ਲਾਈ ਬੈਠਾ ਬਾਈ। ਤੇ ਜ਼ਿਮੀਦਾਰ ਪਰਿਵਾਰ ਦੇ ਵਿੱਚੋਂ ਬਾਈ, ਕੋਈ ਐ ਨਹੀਂਗਾ ਵੀ ਕੋਈ ਡੀਲਰ ਆ ਹਨਾ, ਕੋਈ ਇਦਾਂ ਉਦਾਂ। ਬਾਈ ਕਹਿੰਦਾ ਆਪਾਂ ਚਾਰਾਂ ਦਾ ਵਪਾਰ ਹੀ ਕਰਨਾ, ਵੀ ਐ ਨਹੀਂ ਹੈਗਾ ਆਪਾਂ ਕਿਸੇ ਨੂੰ ਠੱਗਣਾ ਹਨਾ। ਤੇ ਨਾਰਮਲ ਰੇਟਾਂ ਦੇ ਵਿੱਚ ਹੀ ਟਰੈਕਟਰ ਖੜਿਆ, ਜਮਾਂ ਨਵੇਂ ਵਰਗੇ ਟਰੈਕਟਰ ਲੈ ਕੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸੋਨਾਲੀਕਾ ਬਾਰੇ ਦੱਸ ਆਪਾਂ ਨੂੰ, ਠੀਕ ਹੈ, ਕਿੰਨੇ ਮਾਡਲ ਆ ਇਹ ਤੇ ਟਾਇਰ ਟੂਰ ਇਹਦੇ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ। ਬਾਈ ਇਹ ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਹੈ।
ਠੀਕ ਹੈ। ਹੂੰ
ਮਗਰਲੇ ਮਗਰਲੇ ਟਾਇਰ ਹੈਗੇ ਆ ਬਾਈ ਜੀ ਪਚਾਨਵੇਂ ਪੈਸੇ, ਮੂਹਰਲੇ ਵੀ ਪਚਾਨਵੇਂ ਪੈਸੇ ਟਾਇਰ।
ਹੂੰ ਠੀਕ ਹੈ, ਪਚਾਨਵੇਂ ਜਾਣੀ ਕਿ ਨਵੇਂ ਹੀ ਆ ਫਿਰ ਟਾਇਰ ਤਾਂ।
ਹਾਂ, ਜਮਾਂ ਨਵੇਂ ਟਾਇਰ ਆ ਬਾਈ।
ਤੇ ਬਾਈ ਇੰਜਨ ਗੇਅਰ ਦੱਸ ਇਹਦਾ ਯਾਰ।
ਇੰਜਨ ਗੇਅਰ ਦਾ ਬਾਈ ਫੁੱਲ ਚੰਗਾ ਟਰੈਕਟਰ ਆ।
ਠੀਕ ਹੈ।
ਹਾਂ, ਜੋੜ ਜੂੜ ਦਿਖਾ ਦੇ ਬਾਈ, ਜਮਾਂ ਨਹੀਂ ਖੁੱਲੇ ਟਰੈਕਟਰ ਦੇ।
ਜਮਾ ਯਾਰ ਮੈਂ ਕਹਿੰਦਾ ਚਾਬੀ ਵੀ ਨਹੀਂ ਲੱਗੀ।
ਹਾਂ ਹਾਂ ਹਾਂ
ਓਕੇ, ਜਮਾ ਇੰਜਨ ਗੇਅਰ ਦਾ ਓਕੇ ਹੈ।
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ, ਜਿਹੜੇ ਵੀਰ ਨੇ ਇਹ ਲੈਣ ਆਉਣਾ ਟਰੈਕਟਰ ਹਨਾ, ਕਿੱਥੇ ਆਵੇ ਉਹ?
ਹਾਂਜੀ ਬਾਈ, ਉਹ ਪਿੰਡ ਜੀਦੇ ਬਾਈ ਜੀ, ਜ਼ਿਲ੍ਹਾ ਬਠਿੰਡਾ ਬਾਈ ਜੀ।
ਜ਼ਿਲ੍ਹਾ ਬਠਿੰਡਾ ਹੈ। ਠੀਕ ਹੈ, ਤੇ ਇਹਦਾ ਛੋਟਾ ਜਿਹਾ ਪ੍ਰਾਈਸ ਦੱਸ ਆਪਾਂ ਨੂੰ, ਰੇਟ ਦੱਸ।
ਇਹਦਾ ਚਾਰ ਲੱਖ ਪੈਂਤੀ ਹਜ਼ਾਰ ਰੇਟ ਆ ਬਾਈ ਜੀ।
ਲਓ ਬਾਬੇ, ਚਾਰ ਲੱਖ ਪੈਂਤੀ ਹਜ਼ਾਰ ਦੇ ਵਿੱਚ ਸੋਨਾਲੀਕਾ ਚੱਕ ਲਓ। ਬਾਈ ਆ ਦੂਜਾ ਟਰੈਕਟਰ ਦੱਸ, ਟਰੈਕਟਰ ਦੱਸ ਬਾਈ, ਕਿੰਨਵੇਂ ਨਾਮ ਆ ਟਰੈਕਟਰਾਂ ਦੱਸ।
ਇਹ ਬਾਈ ਜੀ ਦੂਜੇ ਨਾਂ ਟਰੈਕਟਰ ਹੈ।
ਦੂਜੇ ਨਾਲ ਟਰੈਕਟਰ ਹੈ।
ਹਾਂ, ਪੰਜਾਬ ਨੰਬਰ ਹੈ ਤੇ ਸੋਲਾਂ ਦੀ ਕਾਪੀ ਆ, ਪੰਦਰਾਂ ਦੇ ਮਾਰਕਰ ਦੇ, ਪੰਜਾਬ ਨੰਬਰ ਟਰੈਕਟਰ ਹੈ।
ਠੀਕ ਹੈ।
ਤੇ ਬਰਾੜ ਸਾਹਿਬ, ਇਹਦੇ ਜਿਹੜੇ ਟਾਇਰ ਟੂਰ ਆ, ਇਹ ਕਿੰਨੇ ਕੁ ਪੈਸੇ ਆ?
ਇਹ ਮਗਰਲੇ ਟਾਇਰ ਤਾਂ ਹੈਗੇ ਬਾਈ ਪਚਵੰਜਾ ਪੈਸੇ, ਠੀਕ ਹੈ, ਤੇ ਮਗਰਲੇ ਟਾਇਰ ਹੈਗੇ ਅੱਸੀ ਪੈਸੇ ਬਾਈ ਜੀ।
ਅੱਛਾ, ਉਹ ਤਾਂ ਨਵੇਂ ਵਰਗੇ ਹੀ ਪਏ ਯਾਰ, ਟਰੈਕਟਰ ਵੀ ਨਵਾਂ ਹੀ ਪਿਆ।
ਹਾਂਜੀ ਹਾਂਜੀ ਵੀ ਸਾਰਾ ਜੈਨੂਅਨ ਟਰੈਕਟਰ ਆ ਬਾਈ ਜੀ,
ਮਿੱਤਰੋ, ਫੁਲਕਾਰੀ ਲਿਆਉਣੀ ਆ ਕੱਲੀ, ਜਮਾਂ ਨਵਾਂ ਟਰੈਕਟਰ ਆ। ਤੇ ਇਹਦੇ ਲੈਫਟ ਲੁੱਟ ਦਾ
ਸਾਰਾ ਕੁਝ ਓਕੇ ਆ ਬਾਈ ਜੀ ਇਹਦਾ,
ਤੇ ਕਾਪੀ ਕੂਪੀ ਐਦਾ ਵੈਦਾ ਕਾਗਜ਼ ਪੱਤਰ ਓਕੇ ਹੈ।
ਸਾਰਾ ਕੁਝ ਓਕੇ ਮਿਲੂ ਬਾਈ ਜੀ। ਹਾਂਜੀ ਹਾਂਜੀ ਬਾਈ।
ਤੇਰੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਬੰਦੇ ਨੂੰ ਗਾਂਹ ਲਿਓ ਕੋਈ ਪੰਪ ਪੰਪ।
ਹਾਂਜੀ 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 ਬਾਈ, ਸਾਰਾ ਕੁਝ ਓਕੇ ਆ ਬਾਈ ਜੀ।
ਠੀਕ ਹੈ। ਉਹ ਮਿੱਤਰੋ, ਕੱਲੀ ਫੁਲਕਾਰੀ ਲੈ ਕੇ ਆਉਣੀ ਆ, ਜਮਾਂ ਨਵਾਂ ਵਰਗਾ ਟਰੈਕਟਰ ਘਰੇ ਲੈ ਜਾਓ ਮਿੱਤਰੋ।
ਹਾਂ, ਜੋੜ ਇਹਦਾ ਵੀ ਨਹੀਂ ਖੁੱਲਿਆ ਬਾਈ, ਜੋੜ ਦਿਖਾ ਦਿੰਦਾ।
ਆ ਵੇਖੋ, ਜਮਾਂ ਕੰਪਨੀ ਸੀਲਡ ਦਾ ਟਰੈਕਟਰ, ਜਮਾਂ ਨਵਾਂ ਵਰਗਾ ਟਰੈਕਟਰ ਹੈ। ਪਿੰਡ ਜੀਦੇ ਦੇ ਵਿੱਚ ਜਮਾਂ ਸੋਨਾਲੀਕਾ ਸੋਨਾਲੀਕਾ ਪਈ ਹੋਈ ਹੈ।
ਲੈ ਵੀ ਤੀਜਾ ਵੀ ਸੋਨਾਲੀਕਾ ਆ ਗਿਆ ਬਾਈ, ਇਹਦੇ ਬਾਰੇ ਦੱਸ ਯਾਰ।
ਇਹ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਆ, ਫਸਟ ਓਨਰ ਆ ਬਾਈ ਇਹ ਟਰੈਕਟਰ।
ਠੀਕ ਹੈ। ਹੂੰ ਇਹ ਹੈ ਤੇ
ਹਾਂ ਬਾਈ, ਹਜੇ ਤੱਕ ਇਹਦੇ ਚਾਬੀ ਵੀ ਨਹੀਂ ਲੱਗੀ ਕਿਸੇ ਚੀਜ਼ ਨੂੰ।
ਅੱਛਾ, ਇਹ ਵੀ ਜਮਾ ਓਕੇ ਪੀਸੀ ਹੈ।
ਹਾਂ, ਆਹ ਜਿਹੜਾ ਸਟicker ਦੇਖ ਲੈ ਬਾਈ ਸ਼ਰਮਾ, ਨਾਲ ਦੇ ਸਟicker ਹਜੇ ਕੰਪਨੀ ਵੱਲੋਂ ਉਵੇਂ ਪਏ ਜਾਂਦੇ।
ਹਾਂ, ਵਾਹ ਬਈ ਵਾਹ, ਨਾਲ ਦੇ ਸਟicker ਲੱਗੇ ਹੋਏ ਆ, ਪੂਰਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਯਾਰ।
ਆਹ ਦੇਖ ਲੈ ਬਾਈ, ਆਹ ਦੇਖ ਲੈ ਬਾਈ, ਤੈਨੂੰ ਸਟicker ਦਿਖਾਉਣਾ ਯਾਰ, ਆਹ ਦੇਖ, ਆਹ ਦੇਖ, ਰੁਪਈਏ ਦਾ ਰੁਪਈਆ ਟਰੈਕਟਰ ਪਿਆ ਭਰਾ ਯਾਰ।
ਲੈ ਵੀ ਜਮਾ ਕੋਕਾ ਪੀਸੀ ਹੈ
ਇਹ
ਬਾਈ। ਕੋਈ ਇੰਜਨ ਗੇਅਰ ਕੋਈ ਦਿੱਕਤ ਇਹਦੀ?
ਇੰਜਨ ਗੇਅਰ ਵੱਲੋਂ ਹਜੇ ਤੱਕ ਨਾਲ ਦੇ ਇੰਜਨ ਆ ਟਰੈਕਟਰ ਦਾ ਬਾਈ।
ਅੱਛਾ, ਕੋਈ ਮੰਨ ਲਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਵੀਰ ਲੈਣ ਆਉਂਦਾ।
ਹਾਂ ਹਾਂ, ਕਲੱਚ ਪਲੇਟ ਵੀ ਨਾਲ ਦੀ, ਜੋੜ ਜੂੜ ਸਾਰੇ ਦਿਖਾ ਦੇ ਭਰਾ, ਸਾਰਾ ਕੁਛ, ਹਜੇ ਤੱਕ ਚਾਬੀ ਨਹੀਂ ਟਰੈਕਟਰ ਨੂੰ ਲੱਗੀ।
ਤੇ ਕਾਗਜ਼ ਪੱਤਰ ਬਾਈ ਓਕੇ ਆ ਸਾਰਾ ਕੁਝ?
ਹਾਂ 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 ਬਾਈ,
ਠੀਕ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਬਾਈ। ਟਾਇਰ ਟੂਰ ਬਾਰੇ ਦੱਸ ਯਾਰ।
ਟਾਇਰ ਇਹਦੇ ਬਾਈ ਜੀ ਚਾਰੇ ਅੱਧੇ ਆ।
ਅੱਧੇ ਟਾਇਰ ਆ ਜਾਣੀ ਕਿ ਪੰਜਾਬ, ਜਾਣੀ ਕਿ ਹਜੇ ਚੱਲਣਗੇ ਵਾਧੂ ਯਾਰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਹਾਂਜੀ, ਚਾ ਪੰਜਾਹ ਪਰਸੈਂਟ। ਹਾਂਜੀ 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 ਹਾਂਜੀ
ਤੇ ਇੰਜਨ ਗੇਅਰ ਕਿੰਨੀ ਓਕੇ ਹਨਾ? ਰੇਟ ਦੱਸ ਦੇ ਬਾਈ ਛੋਟਾ ਜਿਹਾ ਇਹਦਾ ਵੀ, ਟਿਕਾ ਕੇ ਦੱਸ ਦੇ।
ਹਾਂ, ਇੰਜਨ ਗੇਅਰ ਇਹਦਾ ਰੇਟ ਹੈਗਾ ਬਾਈ ਜੀ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ। ਜੇ ਕੋਈ ਬਾਈ ਵੀਡੀਓ ਦੇਖ ਕੇ ਆਉਂਦਾ ਹਨਾ, ਉਹਦੇ ਬਾਰੇ ਸਾਡੇ ਕੰਨਿਓ ਡਿਸਕਾਊਂਟ ਕਰਨਾ ਹੀ ਪਊਗਾ।
ਹਾਂਜੀ ਬਾਈ, ਆਪਾਂ ਮੰਨ ਕੇ ਚੱਲ ਬਾਈ ਜੀ ਤਿੰਨ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇ ਦਾਂ।
ਤਿੰਨ ਲੱਖ ਪੱਚੀ ਹਜ਼ਾਰ ਦਾ ਰੇਟ ਦੇ ਦੋਗੇ।
ਹਾਂ, ਪੱਚੀ ਹਜ਼ਾਰ ਡਿਸਕਾਊਂਟ ਕਰ।
ਤੇ ਬਾਈ ਜਿਹੜੇ ਮੰਨ ਲਾ ਇੰਨੀ ਦੂਰ ਯਾਰ ਮੰਡੀਆਂ ਦੇ ਵਿੱਚ ਜਾਂਦੇ ਆ ਯਾਰ, ਆਪਣੇ ਨਾਲ ਦੇ ਪਿੰਡਾਂ ਦੇ ਹਨਾ, ਤੇ ਮੈਂ ਕਹਣਾ ਯਾਰ ਇੱਥੇ ਤੁਸੀਂ ਮੰਡੀ ਖੋਲੀ ਬੈਠੇ ਹੋ ਯਾਰ, ਚਾਰ ਚਾਰ ਪੰਜ ਪੰਜ ਛੇ ਛੇ ਟਰੈਕਟਰ ਖੜੇ ਆ ਯਾਰ ਇੱਥੇ ਯਾਰ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਆਪਾਂ ਜੈਨੂਅਨ ਟਰੈਕਟਰ ਲਿਆਉਣੇ ਆ ਬਾਈ ਜੀ, ਸਾਰੇ ਕੋਕਾ ਪੀਸ ਟਰੈਕਟਰ ਹੁੰਦੇ ਆਪਣੇ ਕੋਲੇ, ਸਾਰੇ ਓਰੀਜਨਲ ਹੁੰਦੇ ਆ, ਇੰਜਨ ਗੇਅਰ ਤੇ ਫੁੱਲ ਚੰਗੇ ਟਰੈਕਟਰ ਹੁੰਦੇ ਆ।
ਠੀਕ। ਅੱਛਾ,
ਇਹ ਬਰਾੜ ਸਾਹਿਬ, ਇੱਕ ਸੋਨਾਲੀਕਾ ਤੇਰੇ ਕੋਲੇ ਹੋਰ ਖੜਾ ਹੈ।
ਹਾਂਜੀ ਬਾਈ।
ਜਮਾਂ ਹੀ ਯਾਰ ਸੋਨਾਲੀਕਾ ਪੂਰਾ ਓਕੇ ਆ ਜਮਾਂ, ਕੱਲੀ ਫੁਲਕਾਰੀ ਦੀ ਇਹਦੇ ਲੋੜ ਹੈ ਹਨਾ?
ਹਾਂਜੀ ਹਾਂਜੀ ਬਾਈ।
ਤੇ ਬਰਾੜ ਸਾਹਿਬ, ਇਹਦੇ ਟਾਇਰ ਟੂਰ ਕਿਵੇਂ ਐ?
ਟਾਇਰ ਇਹਦੇ ਬਾਈ ਜੀ ਮੂਹਰਲੇ ਦਾ ਹੈਗੇ ਆ ਸੱਠ ਪੈਂਹਠ ਪੈਸੇ ਟਾਇਰ ਇਹਦੇ, ਤੇ ਮਗਰਲੇ ਹੈਗੇ ਅੱਸੀ ਪਚਾਸੀ ਪੈਸੇ ਟਾਇਰ।
ਅੱਛਾ ਅੱਛਾ, ਤੇ ਪੰਪ ਪੰਪ ਦਾ?
ਪੰਪ ਪੰਪ ਬਾਈ ਆਹ ਦੇਖਾ, ਹਜੇ ਤੱਕ ਸੀਲਾਂ ਟਰੈਕਟਰ ਦੀਆਂ ਉਵੇਂ ਆ।
ਤੇ ਮੈਨੂੰ ਲੱਗਦਾ ਸਾਰਾ ਕੁਝ ਹੀ ਉਵੇਂ ਆ ਜਮਾਂ ਹੀ ਯਾਰ, ਕੋਕਾ ਪੀਸ ਹੀ ਪਿਆ ਹੈ ਆ, ਮਗਰ ਲੈਫਟ ਲੁਫਟ ਦਾ ਜਮਾ ਓਕੇ ਹੈ।
ਹਾਂ ਹਾਂ ਬਾਈ, ਆਹ ਵੀ ਸੀਲਾਂ ਦਿਖਾ ਦੇ, ਕਲੱਚ ਪਲੇਟ ਦੀਆਂ ਸੀਲਾਂ ਵੀ ਦਿਖਾ ਦੇ ਬਾਈ। ਇਹ ਨੰਬਰ ਮਾਡਲ ਹੈਗਾ ਬਾਈ ਜੀ ਅੱਠ ਇਹ,
ਆ ਵੇਖ ਕੇ ਮੈਂ ਲੈਫਟ ਲੁਫਟ ਬਾਰੇ ਵਿਖਾ ਖਾਂ ਮੁੰਡਿਆ।
ਪਹਿਲੇ ਮਾਲਕਾਂ ਦੇ ਨਾਂ ਟਰੈਕਟਰ ਇਹ, ਅੱਠ ਮਾਡਲ ਆ ਬਾਈ।
ਅੱਛਾ, ਅੱਠ ਮਾਡਲ ਆ?
ਹਾਂ ਬਾਈ।
ਲੈ ਮਿੱਤਰੋ, ਬਹੁਤ ਵਧੀਆ ਕੋਕਾ ਪੀਸ ਖੜੇ ਆ। ਚਾਰ ਪੰਜ ਟਰੈਕਟਰ ਬਾਈਆਂ ਕੋਲੇ ਇੱਥੇ ਖੜੇ ਆ ਤੇ ਪੰਜ ਸੱਤ ਦੂਜੇ ਘਰੇ ਵੀ ਖੜੇ ਆ। ਤੇ ਤਲਵੰਡੀ ਮੰਡੀ ਤੇ ਜਾਣ ਦੀ ਲੋੜ ਨੀ ਗੀ, ਜੀਦੇ ਪਿੰਡ ਆ ਜਾਓ, ਸੋਨਾਲੀਕਾ ਸੋਨਾਲੀਕਾ ਹੋਈ ਪਈ ਐ।
ਨੰਬਰ ਤੇ ਤੇਰਾ ਬੋਲੂ ਚੰਗਾ।
ਤੁਹਾਨੂੰ ਟਰੈਕਟਰ ਦੇ ਕੇ ਹੀ ਤੋਰਾਂਗੇ। ਇਹਨਾਂ ਬਾਈਆਂ ਨੇ ਜਮਾ ਤਹੀਆ ਹੀ ਕੀਤਾ ਹੋਇਆ ਤੇ ਕੱਲੀ ਫੁਲਕਾਰੀ ਚੱਕ ਲਿਓ, ਜਮਾ ਨਵੇਂ ਅੱਗੇ ਕੋਕਾ ਪੀਸਾ। ਤੇ ਜਿਹੜਾ ਸਾਡੀ ਵੀਡੀਓ ਵੇਖ ਕੇ ਆਊਗਾ ਨਾ ਬਾਈ ਕਹਿੰਦੇ ਵੀ ਪੰਜ ਸੱਤ ਹਜ਼ਾਰ ਦੀ ਅਸੀਂ ਮਾਨਤਾਨ ਜ਼ਰੂਰ ਕਰਾਂਗੇ। ਤੇ ਦੋਸਤੋ, ਜੀਦੇ ਆਉਣਾ, ਬਠਿੰਡੇ ਤੋਂ ਬਾਈ ਕਿਲੋਮੀਟਰ ਹੈ ਤੇ ਕੋਟਕਪੂਰੇ ਤੋਂ ਪੈਂਤੀ ਕਿਲੋਮੀਟਰ, ਜਮਾਂ ਵਿਚਾਲੇ ਪੈਂਦਾ ਟੂਲ ਪਲਾਜ਼ਾ ਜੀਦੇ ਹੈਗਾ ਤੇ ਉੱਥੇ ਬਾਈਆਂ ਦਾ ਘਰ ਹੈ। ਤੇ ਜਦੋਂ ਮਰਜ਼ੀ ਅੱਧੀ ਰਾਤ ਨੂੰ ਆ ਜਾਓ, ਭਾਵੇਂ ਟਰੈਕਟਰ ਲੈਣ, ਕੱਲੀ ਫੁਲਕਾਰੀ ਲਿਆਇਓ, ਤੁਹਾਨੂੰ ਟਰੈਕਟਰ ਦੇ ਕੇ ਹੀ ਤੋਰਨਗੇ ਬਾਈ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।